ਅੱਜ ਉਹ ਹੰਕਾਰ ਚ ਆਇਆ ਵਾ, ਸਾਨੂੰ ਹੀ ਪੁੱਠਾ ਸਿੱਧਾ ਬੋਲਦਾ। ਇਹ ਹੰਕਾਰ ਬਹੁਤਾ ਚਿਰ ਨਹੀਂ ਚੱਲਦਾ। ਜਿੰਨਾ ਤਾਹਾਂ ਚੱਲਦਾ ਹੁੰਦਾ ਨਾ ਬੰਦਾ, ਜਲਦੀ ਉਹਨਾਂ ਥੱਲੇ ਡਿੱਗਦਾ। ਜਿੱਥੇ ਵੀ ਉਹਦਾ ਕੋਈ ਪ੍ਰੋਗਰਾਮ ਹੋਊ, ਸਾਡੇ ਪੰਜਾਬ ਪੱਧਰ 'ਚ ਲਾਈਵ ਚੱਲੂ, ਜਿੱਥੋਂ ਤੱਕ ਸਾਡੀ ਪਹੁੰਚ ਹੋਈ, ਅਸੀਂ ਉਹਦੇ ਪ੍ਰੋਗਰਾਮ ਦੇ ਵਿੱਚ ਜਾ ਕੇ ਉਲਟਾ ਉਹਦੇ ਪ੍ਰਦਰਸ਼ਨ ਕਰਾਂਗੇ।
ਇਹ ਅੱਜ ਸਰਪੰਚਾਂ ਨੂੰ ਬੋਲ ਰਿਹਾ, ਕੱਲ੍ਹ ਨੂੰ ਇਹ ਮੁੱਖ ਮੰਤਰੀ ਨੂੰ ਬੋਲੂਗਾ, ਫਿਰ ਪ੍ਰਧਾਨ ਮੰਤਰੀ ਨੂੰ ਬੋਲੂਗਾ, ਵੱਧਦਾ ਤੁਰਿਆ ਜਾਊ ਜੇ ਇਹਨਾਂ ਤੇ ਲਗਾਮ ਨਾ ਪਾਈ ਗਈ। ਇਹ ਕਲਾਕਾਰ ਬਹੁਤ ਹੁੰਦੇ ਨੇ।
ਉਹਨੇ ਸਰਪੰਚਾਂ ਦੇ ਖਿਲਾਫ ਹੀ ਨਹੀਂ ਬੋਲਿਆ, ਉਹਨੇ ਆਪਣੀ ਜਿਹੜੀ ਗੰਦੀ ਕਰਤੂਤ ਕੀਤੀ ਹੈ, ਅਸਲ 'ਚ ਉਹਦੇ ਅੰਦਰਲਾ ਜਿਹੜਾ ਮਨੁੱਖ ਨਹੀਂ ਹੈਗਾ, ਅੰਦਰਲਾ ਹਵਾਨ ਉਹਦੇ ਅੰਦਰੋਂ ਇਹ ਜਿਹੜਾ ਉਹ ਜਾਗਿਆ। ਗਾਇਕਾਂ ਨੂੰ ਅਸੀਂ ਸਾਧਦੇ ਹਾਂ ਕਈ ਵਾਰੀ, ਪਰ ਮੈਂ ਇੱਕ ਬੇਨਤੀ ਕਰੂੰ ਸਮੁੱਚੇ ਮਲ ਪਿੰਡ ਦੇ ਆਪਣੇ ਪੰਜਾਬ ਦੇ ਸਰਪੰਚਾਂ ਨੂੰ ਕਿ ਇਹੋ ਜਿਹੇ ਗਾਇਕਾਂ ਨੂੰ ਕਦੇ ਨਾ ਬੁਲਾਓ ਤੁਸੀਂ ਉੱਥੇ। ਇਹਨਾਂ ਨੂੰ ਬਕਾਇਦਾ ਤੌਰ ਤੇ ਮੂੰਹ ਤੋੜਨਵਾਂ ਜਵਾਬ ਦੇਣਾ ਚਾਹੀਦਾ।
ਸਰਪੰਚ ਪੱਖੋਂ ਕੈਂਚੀਆਂ ਦਾ।
ਕੀ ਕਹਿਣਾ ਚਾਹਣਾ, ਅੱਜ ਇਕੱਠ ਕੀਤਾ ਹੈਗਾ?
ਸਰ, ਇਹ ਇਕੱਠ ਸਾਡੀ ਦੇਖੋ ਸਰਪੰਚ ਯੂਨੀਅਨ ਵੱਲੋਂ ਹੋਇਆ, ਸਾਡੇ ਮੈਂਬਰ ਭਰਾ, ਸਰਪੰਚ ਭਰਾ ਸਾਰੇ ਇਕੱਠੇ ਹੋਏ ਆ। ਜਿਵੇਂ ਇੱਕ ਗਾਇਕ ਆ ਗੁਲਾਬ ਸਿੱਧੂ, ਉਹਨੇ ਸਰਪੰਚਾਂ ਦੇ ਮਤਲਬ ਟੇਢੇ ਢੰਗ ਨਾਲ ਵਾਰ ਕੀਤਾ, ਕਾਫੀ ਨਿੰਦਿਆਯੋਗ ਸ਼ਬਦ ਬੋਲੇ ਨੇ, ਉਹ ਇੱਕ ਸਿਆਣੇ ਬੰਦੇ ਦੀ ਨਿਸ਼ਾਨੀ ਨਹੀਂ ਹੈਗੀ। ਦੇਖੋ, ਅਸੀਂ ਉਹਨੂੰ ਮਾਣ ਬਖਸ਼ ਕੇ ਕਿੱਥੇ ਪਹੁੰਚਾਤਾ, ਉਹ ਕੀ ਸੀ, ਅੱਜ ਕੀ ਆ। ਅੱਜ ਉਹ ਹੰਕਾਰ ਚ ਆਇਆ ਵਾ, ਸਾਨੂੰ ਹੀ ਪੁੱਠਾ ਸਿੱਧਾ ਬੋਲਦਾ। ਇਹ ਹੰਕਾਰ ਬਹੁਤਾ ਚਿਰ ਨਹੀਂ ਚੱਲਦਾ। ਜਿੰਨਾ ਤਾਹਾਂ ਚੱਲਦਾ ਹੁੰਦਾ ਨਾ ਬੰਦਾ, ਜਲਦੀ ਉਹਨਾਂ ਥੱਲੇ ਡਿੱਗਦਾ। ਉਹਦੇ ਪਰਿਵਾਰ ਦੇ ਵੀ ਸਾਡੇ ਇੱਕ ਬਾਈ ਜੀ ਨੇ, ਉਹਨਾਂ ਦੇ ਪਿੰਡ ਦੇ ਨੇ ਸਰਪੰਚ ਸਾਹਿਬ, ਉਹਨਾਂ ਨੇ ਪਰਿਵਾਰ ਨੂੰ ਮਿਲਣ ਦੀ ਕੋਸ਼ਿਸ਼ ਕਰੀ ਤੇ ਉਹਨਾਂ ਦੇ ਪਰਿਵਾਰ ਨੇ ਉਲਟਾ ਜਵਾਬ ਦਿੱਤਾ, ਕਹਿੰਦੇ ਇਹੋ ਜਿਹੇ ਪਰਚੇ ਤਾਂ ਪੈਂਦੇ ਰਹਿੰਦੇ ਆ, ਇਹ ਫਿਰ ਪਰਚੇ ਪੁਰਚੇ ਬਾਅਦ ਚ ਮਹਿੰਗੇ ਪੈ ਜਾਂਦੇ ਆ। ਬਾਈ, ਸਾਡੀ ਯੂਨੀਅਨ ਨੇ ਅੱਜ ਇੱਥੋਂ ਬਲਾਕ ਦੀ ਯੂਨੀਅਨ ਆ, ਅਸੀਂ ਫੈਸਲਾ ਕੀਤਾ ਵੀ ਅਸੀਂ ਇਸ ਪ੍ਰੋਸੈਸ ਨੂੰ ਇੱਥੇ ਨਹੀਂ ਰੋਕਾਂਗੇ, ਅੱਗੇ ਵਧਾਵਾਂਗੇ। ਜਿੱਥੇ ਵੀ ਉਹਦਾ ਕੋਈ ਪ੍ਰੋਗਰਾਮ ਹੋਊ, ਸਾਡੇ ਪੰਜਾਬ ਪੱਧਰ 'ਚ ਲਾਈਵ ਚੱਲੂ, ਜਿੱਥੋਂ ਤੱਕ ਸਾਡੀ ਪਹੁੰਚ ਹੋਈ, ਅਸੀਂ ਉਹਦੇ ਪ੍ਰੋਗਰਾਮ ਦੇ ਵਿੱਚ ਜਾ ਕੇ ਉਲਟਾ ਉਹਦੇ ਪ੍ਰਦਰਸ਼ਨ ਕਰਾਂਗੇ। ਤਿਆਰ ਹੋਣਾ ਉਹ ਚੰਗੀ ਗੱਲ ਆ ਵੀ ਆਪਦੀ ਸਾਈਟ 'ਤੇ ਜਾ ਕੇ ਉਹ ਗੀਤ ਡਿਲੀਟ ਕਰੇ ਤੇ ਆ ਕੇ ਸਾਡੀ ਯੂਨੀਅਨ ਤੋਂ ਮਾਫੀ ਮੰਗ ਲਵੇ, ਸਾਰੇ ਸਰਪੰਚ ਭਾਈਚਾਰੇ ਤੋਂ।
ਦਵਿੰਦਰ ਸਿੰਘ ਆ ਜੀ, ਖੁੱਡੀਖੁਰ ਤੋਂ ਸਰਪੰਚ ਆ ਜੀ। ਇਹ ਸਰ ਕੱਲ੍ਹ ਮੈਂ ਆਡੀਓ ਪਾਈ ਆ ਗਈ, ਮੇਰੇ ਕੋਲ ਆਈ ਸੀਗੀ ਆਡੀਓ, ਮੈਂ ਪਾ ਕੇ ਗਰੁੱਪ 'ਚ ਪਾਈ ਆ। ਸਾਰੇ ਵੀਰ ਮੇਰੇ ਇੱਕ ਸੱਦੇ ਸਾਰੇ ਇਕੱਠੇ ਹੋਏ ਨੇ, ਇਹਨਾਂ ਮੈਂ ਬਹੁਤ ਧੰਨਵਾਦ ਕਰਦਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦਾ ਜਿਹੜਾ ਗੀਤ ਸਾਈਟ ਤੋਂ ਡਿਲੀਟ ਕੀਤਾ ਜਾਵੇ। ਇਹ ਅੱਜ ਸਰਪੰਚਾਂ ਨੂੰ ਬੋਲ ਰਿਹਾ, ਕੱਲ੍ਹ ਨੂੰ ਇਹ ਮੁੱਖ ਮੰਤਰੀ ਨੂੰ ਬੋਲੂਗਾ, ਫਿਰ ਪ੍ਰਧਾਨ ਮੰਤਰੀ ਨੂੰ ਬੋਲੂਗਾ, ਵੱਧਦਾ ਤੁਰਿਆ ਜਾਊ ਜੇ ਇਹਨਾਂ ਤੇ ਲਗਾਮ ਨਾ ਪਾਈ ਗਈ। ਇਹ ਕਲਾਕਾਰ ਬਹੁਤ ਹੁੰਦੇ ਨੇ ਤੇ ਉਹ ਇਹ ਸਾਡੇ ਜਿਹੜੇ ਸਾਨੂੰ ਠੇਸ ਪਹੁੰਚੀ ਆ ਸਰਪੰਚਾਂ ਨੂੰ, ਅਸੀਂ ਤਾਂ ਇਕੱਠੇ ਹੋਏ ਆਂਗੇ। ਇਸ ਕਰਕੇ ਇਹਦਾ ਗੀਤ ਬਹੁਤ ਜਲਦੀ ਡਿਲੀਟ ਕੀਤਾ ਜਾਵੇ, ਜੇ ਨਹੀਂ ਨਾ ਡਿਲੀਟ ਕੀਤਾ ਤਾਂ ਅਸੀਂ ਸੰਘਰਸ਼ ਵੱਡਾ ਕਰਾਂਗੇ।
ਮੈਂ ਪਿੰਡ ਟੱਲੇਵਾਲ ਦਾ ਸਰਪੰਚ ਹੈਗਾ। ਅੱਜ ਅਸੀਂ ਇੱਥੇ ਜਿਹੜਾ ਇਕੱਠ ਰੱਖਿਆ ਹੈਗਾ, ਉਹ ਸਮੁੱਚੇ ਬਰਨਾਲੇ ਦੇ ਸਰਪੰਚਾਂ ਵੱਲੋਂ ਇਕੱਠ ਰੱਖਿਆ ਹੈਗਾ। ਇਹਦੇ ਲਈ ਦੋ ਚੀਜ਼ਾਂ ਜਿਹੜੀਆਂ ਮਹੱਤਵਪੂਰਨ ਨੇ, ਉਹ ਇਹ ਨੇ ਜਿਹੜਾ ਗੁਲਾਬ ਸਿੱਧੂ ਨਾਂ ਦਾ ਇੱਕ ਗਾਇਕ ਹੈਗਾ, ਉਹਨੇ ਸਰਪੰਚਾਂ ਦੇ ਖਿਲਾਫ ਬਹੁਤ ਮੰਦਾ ਚੰਗਾ ਆਪਣੇ ਗੀਤ ਦੇ ਵਿੱਚ ਬੋਲਿਆ ਹੈਗਾ। ਦੂਜਾ, ਇਕੱਲਾ ਉਹਨੇ ਸਰਪੰਚਾਂ ਦੇ ਖਿਲਾਫ ਹੀ ਨਹੀਂ ਬੋਲਿਆ, ਉਹਨੇ ਆਪਣੀ ਜਿਹੜੀ ਗੰਦੀ ਕਰਤੂਤ ਕੀਤੀ ਹੈ, ਅਸਲ 'ਚ ਉਹਦੇ ਅੰਦਰਲਾ ਜਿਹੜਾ ਮਨੁੱਖ ਨਹੀਂ ਹੈਗਾ, ਅੰਦਰਲਾ ਹੈਵਾਨ, ਉਹਦੇ ਅੰਦਰੋਂ ਇਹ ਜਿਹੜਾ ਉਹ ਜਾਗਿਆ ਗਿਆ। ਇਹ ਸੱਭਿਆਚਾਰਕ ਤੌਰ ਤੇ ਵੀ ਬਹੁਤ ਹੀ ਘਟੀਆ ਉਹਦੀ ਹਰਕਤ ਹੈਗੀ, ਜਿਹਨੂੰ ਜਿਹੜੀਆਂ ਸਮੁੱਚੀਆਂ ਪੰਚਾਇਤਾਂ ਨੇ, ਸਮੁੱਚੇ ਸਰਪੰਚ ਨੇ ਇਹ ਬਰਦਾਸ਼ਤ ਨਹੀਂ ਕਰਨਗੇ। ਤੁਹਾਡੇ ਯਾਦ ਹੋਊਗਾ ਕਿ ਪਿਛਲੇ ਲੰਬੇ ਸਮੇਂ ਤੋਂ ਪੰਚ ਸਰਪੰਚ ਜਿਹੜੇ ਪਿੰਡ ਦੀਆਂ ਪੰਚਾਇਤਾਂ ਨੇ, ਸਰਪੰਚ ਮੂਹਰੇ ਹੋ ਕੇ ਇੱਕ ਵਧੀਆ ਸੱਭਿਆਚਾਰ ਪਿੰਡ ਦੇ ਵਿੱਚ ਡਿਵੈਲਪ ਕਰਨ ਦੇ ਲਈ ਉਹ ਪਿੰਡਾਂ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਵੀ ਕਰਾਉਂਦੇ ਨੇ ਤੇ ਇਹੋ ਜਿਹੇ ਗਾਇਕਾਂ ਨੂੰ ਅਸੀਂ ਸੱਦਦੇ ਹਾਂ ਕਈ ਵਾਰੀ। ਪਰ ਮੈਂ ਇੱਕ ਬੇਨਤੀ ਕਰੂੰ ਸਮੁੱਚੇ ਮਤਲਬ ਪਿੰਡ ਦੇ ਆਪਣੇ ਪੰਜਾਬ ਦੇ ਸਰਪੰਚਾਂ ਨੂੰ ਕਿ ਇਹੋ ਜਿਹੇ ਗਾਇਕਾਂ ਨੂੰ ਕਦੇ ਨਾ ਬੁਲਾਓ ਤੁਸੀਂ ਉੱਥੇ। ਇਹਨਾਂ ਨੂੰ ਬਕਾਇਦਾ ਤੌਰ ਤੇ ਮੂੰਹ ਤੋੜਨਵਾਂ ਜਵਾਬ ਦੇਣਾ ਚਾਹੀਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਗੱਲ ਦੇ ਉੱਤੇ ਕਿਸੇ ਪ੍ਰਸ਼ਾਸਨ ਨੇ, ਅਸੀਂ ਅੱਜ ਐਸਐਸਪੀ ਨੂੰ ਸਾਹਿਬ ਨੂੰ ਵੀ ਇਸ ਗੱਲ ਦੀ ਮਿਲ ਰਹੇ ਹੈਗੇ, ਜੇ ਉਹਨਾਂ ਨੇ ਕਿਸੇ ਵੀ ਕਿਸਮ ਦੀ ਇਸ ਤੇ ਕਾਰਵਾਈ ਕੋਈ ਨਾ ਕੀਤੀ ਜਾਂ ਗੁਲਾਬ ਸਿੱਧੂ ਨੇ ਜਿਹੜਾ ਇਹ ਗਾਣਾ ਗਾ ਉਹਦਾ ਉਹ ਨੈੱਟ ਤੋਂ ਨਾ ਹਟਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟੀਆਂ ਹਰਕਤਾਂ ਤੋਂ ਬਾਜ਼ ਨਾ ਆਇਆ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੱਧਰ ਤੇ ਇੱਕ ਵੱਡੀ ਐਜੀਟੇਸ਼ਨ ਕਰਾਂਗੇ। ਵੱਡੀ ਪੱਧਰ ਦੇ ਉੱਤੇ ਇਕੱਲੇ ਇਹਦੇ ਹੀ ਨਹੀਂ, ਅਸੀਂ ਹੋਰ ਵੀ ਗਾਇਕਾਂ ਨੂੰ ਤੇ ਹੋਰ ਵੀ ਜਿਵੇਂ ਇਹਦੇ ਗਾਇਕ ਦਾ ਆਪਣਾ ਜਿਹੜਾ ਲੇਖਕ ਹੈਗਾ ਉਹ ਆਪਣਾ ਇੱਕ ਜੰਗ ਢਿੱਲੋਂ ਹੈਗਾ, ਉਹ ਪਤਾ ਨਹੀਂ ਕਹੀ ਜੀ ਮਾਨਸਿਕਤਾ ਦਾ ਜਿਹੜਾ ਹੈਗਾ ਉਹ ਉਸ ਬੰਦੇ ਦੀ ਮਾਨਸਿਕਤਾ ਹੋਊਗੀ ਜਿਹੜਾ ਉਹ ਇਹੋ ਜਿਹੀ ਕਿਸਮ ਦੇ ਗੀਤ ਲਿਖਦਾ ਗਾ। ਮੈਨੂੰ ਲੱਗਦਾ ਉਹਦੇ ਧੀਆਂ ਭੈਣਾਂ ਸ਼ਾਇਦ ਨਾ ਹੋਣ। ਮੈਨੂੰ ਲੱਗਦਾ ਉਹਦੇ ਸਰਪੰਚ ਨੂੰ ਵੀ ਘੱਟੋ ਘੱਟ, ਉਹਦੇ ਸਰਪੰਚ ਨੂੰ, ਮੈਂ ਇਹ ਬੋਲਣਾ ਨਹੀਂ ਚਾਹੁੰਦਾ ਸੀ ਵੈਸੇ, ਉਹਦੇ ਸਰਪੰਚ ਨੂੰ ਵੀ ਘੱਟੋ ਘੱਟ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਕਿ ਜਿਹੜਾ ਉਹ ਜੰਗ ਢਿੱਲੋਂ ਹੈਗਾ, ਉਹਦਾ ਸਰਪੰਚ ਜਿਹੜਾ ਉਹ 'ਤੇ ਬਕਾਇਦਾ ਤੌਰ ਤੇ ਇੱਕ ਕਾਰਵਾਈ ਕਰੇ ਪਿੰਡ ਪੱਧਰ ਤੇ, ਸਮਾਜਿਕ ਤੌਰ ਤੇ ਉਹਨੂੰ ਬਕਾਇਦਾ ਤੌਰ ਤੇ ਉਹਨੂੰ ਪਿੰਡ ਪੱਧਰ ਤੇ ਇੱਕ ਮਾਫੀ ਮੰਗਣੀ ਚਾਹੀਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਹੋ ਜਿਹੇ ਗੀਤਾਂ ਤੋਂ ਲਿਖਣ ਤੋਂ ਹੀ ਬਾਜ਼ ਆਵੇ। ਤੇ ਅਸੀਂ ਹੋਰਾਂ ਗਾਇਕਾਂ ਨੂੰ ਵੀ ਤੇ ਹੋਰਾਂ ਜਿਹੜੇ ਇਸ ਕਿਸਮ ਦੇ ਯੂਟਿਊਬਰ ਕਿਸਮ ਦੇ ਲੋਕ ਨੇ, ਜਿਹੜੇ ਸਰਪੰਚਾਂ ਦੇ ਖਿਲਾਫ, ਸੱਭਿਆਚਾਰ ਦੇ ਖਿਲਾਫ ਇਹੋ ਜਿਹੇ ਗੀਤ ਲਿਖਦੇ ਨੇ ਜਾਂ ਗਾਉਂਦੇ ਨੇ ਜਾਂ ਬੋਲਦੇ ਨੇ, ਉਹਨਾਂ ਨੂੰ ਵੀ ਅਸੀਂ ਪੰਚਾਇਤ ਯੂਨੀਅਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਇਹਨਾਂ ਹਰਕਤਾਂ ਤੋਂ ਬਾਜ਼ ਆਓ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਸਮੁੱਚੇ ਪੰਜਾਬ ਦੇ ਸਰਪੰਚ ਆਂਗੇ, ਇਸ ਲਈ ਇੱਕ ਵੱਡੀ ਲੜਾਈ ਲੜ ਕੇ ਤੇ ਇੱਥੋਂ ਦੇ ਜਿਹੜੇ ਇਹੋ ਜਿਹੇ ਘਟੀਆ ਲੋਕ ਆ ਉਹਨਾਂ ਨੂੰ ਨੱਥ ਪਾਉਣ ਲਈ ਮਜਬੂਰ ਹੋਵਾਂਗੇ।
ਮੈਂ ਸਰਪੰਚ ਫਰਵਾਹੀ ਜਗਸੀਰ ਸਿੰਘ, ਤੇ ਮੈਂ ਅੱਜ ਸਵੇਰੇ ਉਹਨਾਂ ਦੇ ਘਰ ਗਿਆ ਸੀਗਾ ਜਦੋਂ ਸਾਡੇ ਯੂਨੀਅਨ ਦੇ ਪ੍ਰਧਾਨ ਦਾ ਫੋਨ ਆਇਆ ਤੇ ਉਹ ਫਾਦਰ ਸਾਹਿਬ ਤਾਂ ਕਹਿੰਦੇ ਸੀਗੇ ਵੀ ਚਲੋ ਚੱਲਦੇ ਹਾਂ, ਪਰ ਉਹਦੀ ਮਾਂ ਕਹਿੰਦੀ ਵੀ ਇਹੋ ਜਿਹੇ ਪਰਚੇ ਸਾਡੇ 'ਤੇ ਪੈਂਦੇ ਰਹਿੰਦੇ ਨੇਗੇ। ਮੈਂ ਗਿਆ ਸੀ ਜਦੋਂ, ਮੈਂ ਕਿਹਾ ਵੀ ਤੂੰ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਯੂਨੀਅਨ ਤੋਂ, ਵੀ ਇਹ ਮਸਲਾ ਜਿਹੜਾ ਇੱਥੇ ਹੀ ਹੱਲ ਹੋ ਜੂ। ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਵੀ ਪਰਚੇ ਤਾਂ ਪੈਂਦੇ ਨੇ, ਪਹਿਲਾਂ ਵੀ ਕਰਨੇ ਪੈਂਦੇ ਆ ਇਹ, ਵੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ ਮਾਫੀ ਮੰਗਣ ਦੀ।